ਆਲਮਗੀਰ ਚਾਲੀ ਦੀ ਬਜਾਏ ਸੱਠ ਲੱਖ ਲੱਗ ਜੇ, ਕੋਈ ਗੱਲ ਨਹੀਂ, ਪੈਸੇ ਮੈਂ ਕਰ ਲਊ, ਕੋਈ ਗੱਲ ਨਹੀਂ, ਪਰ ਟੀਮਾਂ ਟਾਈਮ ਨਾਲ ਆਉਣੀਆਂ ਚਾਹੀਦੀਆਂ। ਪਰ ਅਸੀਂ ਇੱਥੇ ਆ ਕੇ ਬੇਵਸ ਹੋ ਗਏ ਵੀ ਪੰਜ ਸਾਢੇ ਪੰਜ ਹੋਣ ਲੱਗੇ, ਟੀਮਾਂ ਨਹੀਂ ਆਉਂਦੀਆਂ। ਇਹਦੇ ਨਾਲੋਂ ਪਹਿਲਾਂ ਪਿੰਡ ਪੱਧਰ ਦੀਆਂ ਟੀਮਾਂ ਬੜੀਆਂ ਟਾਈਮ ਨਾਲ ਆ ਗਈਆਂ ਸਾਡੇ ਕੋਲ।
ਦਾ ਅਰਜਨਾ ਵਾੜੀ, ਫੇਡਾ ਦਾ ਫੇਡਾ ਫੇਡਾ ਇੱਕੋ ਹੀ ਹੋਇਆ ਦੁਨੀਆ ਦੇ ਵਿੱਚ। ਫੇਡਾ ਨਿਤ ਨਿਤ ਨਹੀਂ ਜੰਮਣਾ, ਇਹ ਗੱਲ ਤਾਂ ਹੈ ਸੱਚਾਈ। ਸੋ ਪੱਥਰ ਦੇ ਉੱਪਰ ਜਿਵੇਂ ਕਿਤੇ ਲੀਕ। ਬਲਜੀਤ ਸਿੰਘ ਜੀ ਗਿੱਲ ਸਾਹਿਬ, ਬਹੁਤ ਬਹੁਤ ਧੰਨਵਾਦ ਹੈ, ਦਰਿਆ ਦਿਲ ਬੰਦਾ ਹੈ।
ਲੱਖੇ ਐਮਐਲਏ ਸਾਹਿਬ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਆਏ ਆ।
ਬਹੁਤ ਹੀ ਸਤਿਕਾਰਯੋਗ ਸਰਦਾਰ ਬਲਕਾਰ ਸਿੰਘ ਜੀ।
ਸਾਲਾਨਾ ਹੋਲਾ ਮਹੱਲਾ ਕਬੱਡੀ ਕੱਪ, ਇਹ ਯਾਦਾਂ ਨੇ, ਇਹ ਡਰਾਇੰਗ ਰੂਮ ਦੇ ਵਿੱਚ ਤਸਵੀਰਾਂ ਲੱਗ।
ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪਿੰਡ DAYALPUR ਦੇ ਸਾਰੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਬਹੁਤ ਵਧੀਆ ਟੂਰਨਾਮੈਂਟ ਕਰਵਾ ਰਹੇ ਆ। ਸਰਪੰਚ ਸਾਹਿਬ ਬਹੁਤ ਨਾਈਸ ਬੰਦੇ ਆ, ਉਹ ਬਹੁਤ ਪਿੰਡ ਦਾ ਧਿਆਨ ਰੱਖ ਰਹੇ ਆ, ਕੋਈ ਨਸ਼ੇ ਪੱਤੇ ਤੋਂ ਮੁੰਡਿਆਂ ਨੂੰ ਰਹਿਤ ਕਰ ਰਹੇ ਆ ਤੇ ਮੈਂ ਕਹਿੰਦਾ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ। ਬਹੁਤ ਬਹੁਤ ਧੰਨਵਾਦ ਜੀ ਪੂਰੀ ਕਮੇਟੀ ਦਾ। Thank you ਜੀ।
ਪਿੰਡ DAYALPUR ਵਿੱਚ ਕਬੱਡੀ ਕੱਪ ਕਰਾਇਆ ਜਾ ਰਿਹਾ, ਤੁਸੀਂ ਵੀ ਇੱਥੇ ਆਪਣੀ ਹਾਜ਼ਰੀ ਭਰੀ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ DAYALPUR ਦੇ ਵਿੱਚ ਜਿਹੜਾ ਕਈ ਸਾਲਾਂ ਤੋਂ ਇਹ ਕੱਪ ਚੱਲ ਰਿਹਾ ਆ, ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਉਤਸ਼ਾਹ ਹੁੰਦਾ ਇਹਦੇ ਲਈ, ਤੇ ਅੱਜ ਕਾਫੀ ਮਤਲਬ ਕਿ ਲੋਕ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ, ਵੱਖ-ਵੱਖ ਹਲਕਿਆਂ ਦੇ ਵਿੱਚੋਂ ਲੋਕ DAYALPUR ਦਾ ਹਮੇਸ਼ਾ ਹੀ ਕੱਪ ਕਿਹੜਾ ਦੇਖਣ ਆਉਂਦੇ ਆ। ਇਹਦੇ ਵਿੱਚ ਸਾਡੇ DAYALPUR ਦੇ ਸਰਪੰਚ ਸਾਹਿਬ, ਸਾਡੇ ਕਿਹੜੇ ਇਸ ਕਲੱਬ ਦੇ ਪ੍ਰਧਾਨ ਅਵਤਾਰ ਜੀ ਤੇ ਪੂਰੇ ਨਗਰ ਦਾ ਬਹੁਤ ਜ਼ਿਆਦਾ ਸਹਿਯੋਗ ਆ, ਤੇ ਬਹੁਤ ਵਧੀਆ ਕਿਹੜਾ ਇਹ ਕੱਪ ਕਬੱਡੀ ਕੱਪ ਬਹੁਤ ਵੱਡੇ ਲੈਵਲ ਤੇ ਹੁੰਦਾ ਆ, ਤੇ ਸਪੈਸ਼ਲ ਕਿਹੜੇ ਐਨ ਆਰ ਆਈ ਸਾਡੇ ਵੀਰ ਭਰਾ ਆ, ਉਹ ਇਸ ਕੱਪ ਨੂੰ ਸਪੈਸ਼ਲ ਦੇਖਣ ਆ ਰਹੇ ਆ। ਅੱਜ ਸਾਡੇ ਬਲਜੀਤ ਭਾਜੀ ਕਿੱਦਾਂ ਅਮਰੀਕਾ ਤੋਂ ਆਏ ਹੋਏ ਆ, ਇਹ ਵੀ ਬਹੁਤ ਜ਼ਿਆਦਾ ਕਬੱਡੀ ਦੇ ਨਾਲ, ਗੇਮਾਂ ਦੇ ਨਾਲ ਬਹੁਤ ਜ਼ਿਆਦਾ ਇਹਨਾਂ ਦਾ ਪਿਆਰ ਆ, ਤੇ ਅਸੀਂ ਇਸ ਕੱਪ ਤੇ ਪੂਰੇ ਨਗਰ ਨੂੰ ਮੁਬਾਰਕਬਾਦ ਦਿੰਦੇ ਆ ਕਿ ਇਹ ਕਿਹੜਾ ਇਦਾਂ ਦੀਆਂ ਕਬੱਡੀਆਂ ਕਿਹੜਾ ਆਪਣੇ ਸਰਪੰਚ ਰਾਜਾ ਜੀ ਬਹੁਤ ਵਧੀਆ ਉਪਰਾਲਾ ਕਰ ਰਿਹਾ ਆ। ਅਸੀਂ ਪਰਮਾਤਮਾ ਅੱਗੇ ਵੀ ਅਰਦਾਸ ਕਰਦੇ ਆ ਕਿ ਹਮੇਸ਼ਾ ਹੀ ਇਹ ਚੜ੍ਹਦੀ ਕਲਾ 'ਚ ਰਹਿਣ ਤੇ ਹਮੇਸ਼ਾ ਹੀ ਇਦਾਂ ਦਾ ਉਪਰਾਲਾ ਕਰਦੇ ਰਹਿਣ। ਇਹ ਸਰਪੰਚ ਸਾਹਿਬ ਸਾਡੇ ਨਸ਼ੇ ਤੋਂ ਕਿਹੜਾ ਸਾਡਾ ਪੰਜਾਬ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਹਲਕੇ ਦੇ ਵਿਧਾਇਕ ਸਰਦਾਰ ਬਲਕਾਰ ਸਿੰਘ ਜੀ, ਉਹਨਾਂ ਦੀ ਸੋਚ ਹੈ ਕਿ ਇਹ ਹਲਕਾ ਪੂਰਾ ਪੰਜਾਬ ਨਸ਼ਾ ਰਹਿਤ ਹੋਣਾ ਚਾਹੀਦਾ ਆ, ਤੇ ਸਰਪੰਚ ਸਾਹਿਬ ਵਰਗੇ ਸਾਡੇ ਆਗੂ ਮੋਹਰੇ ਆ ਕੇ ਸਮਾਂ ਇਦਾਂ ਦੀਆਂ ਗੇਮਾਂ ਖੇਡਾਂ ਕਰਵਾਉਣ, ਜਿਹੜਾ ਨਸ਼ਾ ਕਿਹੜਾ ਇਹ ਦੂਰ ਹੋ ਸਕੇ।
ਪਿੰਡ DAYALPUR ਵਿਖੇ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ, ਇਸ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸਰਪੰਚ ਸਾਹਿਬ ਹਰਜਿੰਦਰ ਸਿੰਘ ਰਾਜਾ ਜੀ ਨੂੰ ਅਤੇ ਸਮੂਹ ਨਗਰ ਨਿਵਾਸੀਆਂ ਨੂੰ ਇਸ ਖੇਡ ਮੇਲੇ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਆ, ਜਿਨ੍ਹਾਂ ਦੇ ਉਪਰਾਲੇ ਸਦਕਾ ਹਰ ਸਾਲ ਇਹ ਖੇਡ ਮੇਲਾ ਹੁੰਦਾ ਆ ਅਤੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਇਹੋ ਜਿਹੇ ਖੇਡ ਮੇਲੇ ਹੋਣੇ ਬਹੁਤ ਜ਼ਰੂਰੀ ਹਨ। ਬਾਕੀ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਰਿਆਂ ਨੂੰ ਇਹੋ ਜਿਹੇ ਖੇਡ ਮੇਲੇ ਕਰਾਉਣੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਧਾਨ ਲੰਬੜਦਾਰ ਯੂਨੀਅਨ ਜ਼ਿਲ੍ਹਾ ਜਲੰਧਰ ਹਰਕਮਲ ਸਿੰਘ ਅਤੇ ਮੇਰੇ ਨਾਲ ਸਰਦਾਰ ਸਰਜੀਤ ਸਿੰਘ ਜੀ ਹੇਰ, ਲੰਬੜਦਾਰ ਯੂਨੀਅਨ ਪ੍ਰਧਾਨ ਨਕੋਦਰ। ਅੱਜ ਅਸੀਂ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਸ਼ੇਰ-ਏ-'ਪੰਜਾਬ ਸਪੋਰਟਸ ਕਲੱਬ DAYALPUR, ਜਿਨ੍ਹਾਂ ਨੇ ਬਹੁਤ ਹੀ ਵੱਡਾ ਉਪਰਾਲਾ ਕਰਕੇ ਇਲਾਕੇ ਦੇ ਵਿੱਚ ਅੱਜ ਬਹੁਤ ਵੱਡਾ ਟੂਰਨਾਮੈਂਟ ਕਬੱਡੀ ਦੀਆਂ ਇੰਟਰਨੈਸ਼ਨਲ ਟੀਮਾਂ ਸੱਦ ਕੇ ਜਿਹੜਾ ਕਰਾ ਰਿਹਾ ਆ, ਉਹਦੇ ਵਿੱਚ ਸਰਦਾਰ ਹਰਜਿੰਦਰ ਸਿੰਘ ਜੀ ਰਾਜਾ ਸਾਹਿਬ ਸਰਪੰਚ, ਨੰਬਰਦਾਰ ਸਾਹਿਬ ਅਤੇ ਉਹਨਾਂ ਦੇ ਨਾਲ ਐਨ ਆਰ I ਵੀਰ ਅਤੇ ਇਲਾਕੇ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਬਹੁਤ ਵੱਡਾ ਹਰ ਸਾਲ ਉਪਰਾਲਾ ਕਰਦੇ ਆ। ਅੱਜ ਜਿਹੜੀ ਨੌਜਵਾਨ ਪੀੜ੍ਹੀ ਸਾਡੀ ਨਸ਼ਿਆਂ ਦੇ ਵਿੱਚ ਡੁੱਬਦੀ ਜਾ ਰਹੀ ਆ, ਉਹਨੂੰ ਬਚਾਉਣ ਲਈ ਖੇਡਾਂ ਵਾਲੇ ਪਾਸੇ ਲਾ ਕੇ ਅੱਜ ਸਾਨੂੰ ਸਮੇਂ ਦੀ ਲੋੜ ਆ, ਇਹੋ ਜਿਹਾ ਟੂਰਨਾਮੈਂਟ ਕਰਾਉਣ ਦੀ ਲੋੜ ਆ। ਸੋ ਮੈਂ ਵਧਾਈ ਦਿੰਦਾ ਇਲਾਕੇ ਦੇ ਮੋਹਤਬਰ ਵੀਰਾਂ ਦਾ, ਉਹਨਾਂ ਸਹਿਯੋਗੀ ਸੱਜਣਾਂ ਦਾ, ਐਨ ਆਰ I ਵੀਰਾਂ ਦਾ ਅਤੇ ਨੌਜਵਾਨਾਂ ਦਾ, ਜਿਹੜਾ ਇਹ ਬਹੁਤ ਵਧੀਆ ਟੂਰਨਾਮੈਂਟ ਕਰਾ ਕੇ ਹਰ ਸਾਲ ਦੀ ਤਰ੍ਹਾਂ ਜਿਹੜੇ ਜਿੱਥੇ ਬਹੁਤ ਵੱਡੇ ਇਨਾਮ ਦੇ ਨਾਲ ਖਿਡਾਰੀਆਂ ਨੂੰ ਸਨਮਾਨਿਤ ਕਰਦੇ ਆ, ਉੱਥੇ ਨਸ਼ਿਆਂ ਦੇ ਵਿੱਚੋਂ ਕੱਢ ਕੇ ਖੇਡਾਂ ਵਾਲੇ ਪਾਸੇ ਲਾ ਰਹੇ ਆ। ਮੈਂ ਸਮੁੱਚੇ ਪ੍ਰਬੰਧਕਾਂ ਨੂੰ, ਸਮੁੱਚੀਆਂ ਸੰਗਤਾਂ ਨੂੰ ਇਸ ਟੂਰਨਾਮੈਂਟ ਤੇ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਹ ਮੇਰਾ ਨਾਮ Silvio Albrecht.
Sir, ਤੁਸੀਂ ਇੰਡੀਆ ਤੇ ਆਉਂਦੇ ਹੋ, ਹਰ ਸਾਲ ਪਿੰਡ ਵਿੱਚ DAYALPUR ਵਿਖੇ ਟੂਰਨਾਮੈਂਟ ਵੇਖਣ ਆਏ ਹੋ, ਕਿੱਦਾਂ ਤੁਹਾਨੂੰ ਫੀਲ ਹੁੰਦਾ?
Du bist jedes Mal in, in DAYALPUR, guckst du den Kabaddi Cup jedes Mal, wie gefällt's dir?
ਹਾਂਜੀ ਹਾਂਜੀ, every year I see, I like it so much.
India the culture ਤੁਹਾਨੂੰ ਕਿੱਦਾਂ ਲੱਗਦਾ?
India the Kultur, Indian Kultur, wie findest du das?
I like the Indian culture. I have an Indian wife.
ਇਹ ਇੰਡੀਆ ਵਿੱਚ ਕਲਚਰ ਇੰਡੀਆ ਦਾ ਬਹੁਤ ਪਸੰਦ ਕਰਦਾ ਔਰ ਇੰਡੀਅਨ ਕੁੜੀ ਨਾਲ ਇਹਦੀ ਮੈਰਿਜ ਹੋਈ ਹੋਈ ਆ। ਹਾਂ।
ਸਰ, ਤੁਸੀਂ ਹਰ ਸਾਲ ਇੱਥੇ ਆਉਂਦੇ ਹੋ ਟੂਰਨਾਮੈਂਟ ਖੇਡਣ, ਅੱਜ ਵੀ ਆਏ ਹੋ, ਤੁਹਾਨੂੰ ਇੰਡੀਆ ਦੇ ਲੋਕਾਂ ਨਾਲ ਮਿਲ ਕੇ ਕਿੱਦਾਂ ਦਾ ਲੱਗਦਾ?
Du bist jedes Jahr wie immer hier und wie gefällt dir das hier?
Sehr gut.
Sir, ਆਪਣੇ ਆਪਣੀ ਕੰਟਰੀ ਦਾ ਨਾਮ ਦੱਸ ਦਿਓ।
ਬਹੁਤ ਵਧੀਆ।
ਬਹੁਤ ਜ਼ਿਆਦਾ।
ਜਰਮਨ, ਜਰਮਨੀ ਤੋਂ ਆ। ਇਹ ਦੱਸ ਰਿਹਾ ਕਿ ਅਸੀਂ ਬੱਬੂ ਧੁੱਪੜ, ਜੋ DAYALPUR ਦਾ ਰਹਿਣ ਵਾਲਾ, ਅੱਜ ਜਿਹੜੇ ਕਬੱਡੀ ਕੱਪ ਕਰਾਉਂਦੇ ਆ, ਅਸੀਂ ਉਹਨਾਂ ਕਰਕੇ ਆਉਨੇ ਆ। ਅਸੀਂ ਸਾਰੇ ਸਭ ਬਹੁਤ ਪਸੰਦ ਕਰਦੇ ਆ ਔਰ ਹਰ ਇੱਕ ਸਾਲ ਇੱਥੇ ਆ ਕੇ ਇੰਜੋਏ ਕਰਦੇ ਆ।